ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ ਦੇ ਹੱਕ ਵਿੱਚ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਪਿੰਡ ਮੀਆਂ ਪੰਧੇਰ ਵਿਖੇ ਅਕਾਲੀ ਵਰਕਰਾਂ ਨਾਲ ਇੱਕ ਅਹਿਮ ਮੀਟਿੰਗ ਕੀਤੀ। ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਇਆਂ ਲੋਕਾਂ ਨੂੰ ਸ਼੍ਰੀ ਅਨਿਲ ਜੋਸ਼ੀ ਨੂੰ ਵੋਟਾਂ ਪਾਉਣ ਲਈ ਅਪੀਲ ਕੀਤੀ। ਉੱਥੇ ਹੀ ਉਹਨਾਂ ਨੇ ਦਿੱਲੀ ਵਾਲਿਆਂ ਕੋਲੋਂ ਪੰਜਾਬ ਨੂੰ ਬਚਾਉਣ ਦੀ ਵੀ ਗੱਲ ਕਹੀ। ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਕਾਂਗਰਸ ਅਤੇ ਕੇਂਦਰ ਦੀ ਮੋਦੀ ਸਰਕਾਰ ਤੇ ਤਿੱਖੀ ਸ਼ਬਦੀ ਦੇ ਵਾਰ ਕੀਤੇ। ਇਸ ਮੌਕੇ ਪਿੰਡ ਦੇ ਸਰਪੰਚ ਸਰਦਾਰ ਕੇਵਲ ਸਿੰਘ, ਰਣਜੀਤ ਸਿੰਘ ਰਾਜਾ ਨੰਬਰਦਾਰ, ਸਾਬਕਾ ਸਰਪੰਚ ਬਲਦੇਵ ਸਿੰਘ, ਹਰਜਿੰਦਰ ਸਿੰਘ ਜਿੰਦਾ, ਆਕਾਸ਼ ਪੰਧੇਰ, ਕਵੀਸ਼ਰ ਭਾਈ ਸੁਲਤਾਨ ਸਿੰਘ, ਸਰਦੂਲ ਸਿੰਘ ਪੰਧੇਰ, ਸੁਖਦੇਵ ਸਿੰਘ ਡੀਪੂਵਾਲਾ, ਦਲਜਿੰਦਰ ਸਿੰਘ ਗਿੱਲ, ਸਰਦੂਲ ਸਿੰਘ ਪੰਧੇਰ, ਬਹੁਤ ਸਾਰੇ ਵਰਕਰ ਅਤੇ ਨਗਰ ਨਿਵਾਸੀ ਹਾਜ਼ਰ ਰਹੇ। ਚੀਫ ਬਿਊਰੋ ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chavinda Devi.
ਇਸ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਨੇ ਕੀਤਾ, ਇਹ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਮੇਰੇ ਵੀਰੋ, ਮੈਂ ਤਾਂ ਉਦੋਂ ਹੀ ਮਹਿਸੂਸ ਕਰਦਾ ਸੀ ਕਿ ਕਲਯੁਗ ਦਾ ਜ਼ਮਾਨਾ ਵੇਖੋ ਕਿਹੋ ਜਿਹਾ ਕਿ ਲੋਕਾਂ ਦੇ ਗਲਾਂ 'ਚ ਕੈਂਠਾ ਪਿਆ ਹੋਵੇ ਤੇ ਕੋਈ ਹੱਸ ਕੇ ਫੋਟੋ ਲਵਾਵੇ ਤੇ ਸਮਝ ਆਉਂਦੀ ਹੈ ਕਿ ਭਾਈ ਐਡਾ ਵਧੀਆ ਕੈਂਠਾ ਗਲ 'ਚ ਪਿਆ, ਇਹ ਗਲ ਦਾ ਸ਼ਿੰਗਾਰ ਬਣਦਾ। ਹੀਰਿਆਂ ਦਾ ਹਾਰ ਹੋਵੇ ਜਾਂ ਕਿਸੇ ਨੌਜਵਾਨ ਬੱਚੇ ਜਾਂ ਬੱਚੀ ਨੇ ਮੈਡਲ ਜਿੱਤਿਆ ਹੋਵੇ, ਭਾਵੇਂ ਸੋਨੇ ਦਾ ਚਾਂਦੀ ਦਾ, ਗੱਲ ਸਮਝ 'ਚ ਆਉਂਦੀ ਹੈ। ਕਲਯੁਗ ਦਾ ਪ੍ਰਭਾਵ ਵੇਖੋ ਕਿਹੋ ਜਿਹਾ ਪਿਆ ਕਿ ਜਿਨ੍ਹਾਂ ਨੇ 92 ਸੀਟਾਂ ਜਿਤਾਈਆਂ ਪੰਜਾਬ 'ਚ, ਜੇ ਇਸ ਝਾੜੂ ਨੂੰ ਅਸੀਂ ਜਦੋਂ ਘਰ 'ਚ ਕੋਈ ਰਿਸ਼ਤੇਦਾਰ ਪ੍ਰਾਹੁਣਾ ਆਵੇ ਲੁਕੋ ਦਿੰਦੇ ਆ ਕਿ ਭਾਈ ਝਾੜੂ ਨਹੀਂ ਦਿਖਣਾ ਚਾਹੀਦਾ, ਨਿਰਾ ਕਲੇਸ਼ ਦਾ ਕੰਮ ਹੈ, ਉਹ ਗਲ 'ਚ ਪਵਾ ਤੇ ਝਾੜੂ ਤੇ ਫਿਰ ਕਹਿੰਦੇ ਹੱਸ ਕੇ ਇਸ ਤਰ੍ਹਾਂ ਫੋਟੋ ਲਵਾਓ। ਮੈਨੂੰ ਨਹੀਂ ਸਮਝ ਆਉਂਦੀ, ਹੁਣੇ ਮੈਂ ਜੇ ਝਾੜੂ ਲਿਆਵਾਂ ਤੇ ਕਿਸੇ ਦੇ ਗਲ 'ਚ ਪਾਉਣ ਦੀ ਕੋਸ਼ਿਸ਼ ਕਰਾਂ, ਨਿਆਣੇ ਦੀ ਪਾ ਦਿਆਂ, ਨਿਆਣੇ ਨੇ ਕਹਿਣਾ ਮਜੀਠੀਆ ਹਿੱਲ ਗਿਆ। ਮਗਰ ਪਤਾ ਨਹੀਂ ਕੀ ਗੱਲ ਹੋਈ ਕਿ ਕਿੱਥੇ ਲੋਕਾਂ ਦੀ ਸੋਚ ਗਈ ਕਿ ਇਸ ਤਰ੍ਹਾਂ ਖੁਸ਼ ਹੋ ਕੇ ਲਵਾਉਂਦੇ ਸੀ ਕਿ ਜਿਵੇਂ ਪਤਾ ਨਹੀਂ ਕਿਹੜਾ ਹਾਰ ਪਿਆ। ਸਾਧ ਸੰਗਤ ਜੀ, ਮੈਂ ਮਹਿਸੂਸ ਕਰ ਰਿਹਾ, ਰੱਬ ਨਾ ਕਰੇ ਇਹਨਾਂ ਦਾ ਚੋਣ ਨਿਸ਼ਾਨ ਕੱਲ੍ਹ ਝਾੜੂ ਤੋਂ ਜੁੱਤੀਆਂ ਹੋ ਜਾਣ ਤੇ ਫਿਰ ਜੁੱਤੀਆਂ ਵੀ ਪਵਾ ਕੇ ਇਸ ਤਰ੍ਹਾਂ ਫੋਟੋ ਲਵਾਵਾਂਗੇ। ਇਸ ਲਈ ਮੇਰੇ ਵੀਰੋ, ਇਹ ਜ਼ਮੀਰ ਜਗਾਉਣੀ ਬੜੀ ਜ਼ਰੂਰੀ ਹੈ। ਜ਼ਮੀਰ ਇਸ ਲਈ ਵੀ ਜਗਾਉਣੀ ਜ਼ਰੂਰੀ ਹੈ, ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਕਰੇ ਜੀ, ਉਹ ਤੁਹਾਡਾ ਕਦੇ ਨਹੀਂ ਕਰ ਸਕਦਾ। ਆ ਭਗਵੰਤ ਮਾਨ ਦੀ ਵੀਡੀਓ ਨਹੀਂ ਵਾਇਰਲ ਹੁੰਦੀ ਥੋੜੇ ਦਿਨ ਪਹਿਲਾਂ? ਗਰਮੀ ਸਾਨੂੰ ਕਿਹੜਾ ਨਹੀਂ ਲੱਗਣ ਡਈ, ਤੁਹਾਨੂੰ ਕਿਹੜਾ ਨਹੀਂ ਲੱਗਣ ਡਈ? ਮੁੜਕਾ ਸਾਨੂੰ ਕਿਹੜਾ ਨਹੀਂ ਆਉਣ ਡਿਆ, ਤੁਹਾਨੂੰ ਕਿਹੜਾ ਨਹੀਂ ਆਉਣ ਡਿਆ? ਮਗਰ ਸਾਧ ਸੰਗਤ ਜੀ, ਆਹ ਨਿੱਕਾ ਜਿਹਾ ਨਿਆਣਾ ਬੈਠਿਆ, ਇਹਨੂੰ ਵੀ ਇਸ ਫੇਰ ਦੀ ਪੁੱਤਰਾ, ਇਹ ਝਾੜੂ ਫੇਰਿਆ ਚੰਗਾ, ਗੰਦ ਕੱਢਿਆ ਚੰਗਾ। ਮੈਂ ਤਾਂ ਕਹਿੰਦਾ ਇਹਨੂੰ ਲਾ ਦਿਓ ਪਿੰਡ ਦਾ ਕੇਸ।
ਬੋਲੇ ਸੋ
ਇਹ ਗੱਲ ਨਹੀਂ ਹੈ।
ਯਾਰ ਤੂੰ ਦੂਜੀ ਵੀ ਦੱਸ ਕੇ ਤੂੰ ਆਏ ਖਲੋਤਾ ਹੀ ਆ ਹੁਣ। ਇਹ ਟਮਾਟਰ ਹੁੰਦਾ ਕਿ ਟਮਾਟਰ ਹੁੰਦਾ?
ਟਮਾਟਰ।
ਇਹਨੂੰ ਪਤਾ ਕਿ ਟਮਾਟਰ ਹੁੰਦਾ, ਜਿਹੜਾ ਸਾਡੇ ਇੱਥੇ ਖਲੋਤਾ ਉਹਨੂੰ ਟਮਾਟਰ ਹੀ ਆਖੀ ਜਾਂਦਾ। ਤੇ ਮੈਂ ਇਹਨੂੰ ਤੇਰੇ ਤੋਂ ਟਮਾਟਰ ਆਖਿਆ ਨਹੀਂ ਜਾਣ ਡਿਆ। ਦਿੱਲੀ ਜਾ ਕੇ ਤੂੰ ਕੀ ਕਰਦਾ? ਚਲੋ ਮੈਂ ਉਹਦੀ ਗੱਲ 'ਚ ਬਾਅਦ 'ਚ ਆਉਂ। ਦੂਜਾ, ਧੀਆਂ ਭੈਣਾਂ ਨੂੰ ਆਪ ਦੇ ਆਪ ਦੇ ਘਰ ਵਾਲੇ ਨਾਲ ਲੜਾਉਣ ਦਾ ਹੀ ਸੌਦਾ ਫੜ ਲਿਆ ਕਿ ਸਾਧ ਸੰਗਤ ਜੀ, ਇਹ ਤੁਹਾਡੇ ਘਰ ਵਾਲੇ ਤੁਹਾਨੂੰ ਨਾ ਖਰਚਾ ਨਹੀਂ ਦਿੰਦੇ, ਆ ਨਿੱਕੂ ਕੇਜਰੀਵਾਲ ਦੋ ਕਹਿੰਦਾ ਚੜ੍ਹੇ ਮਹੀਨੇ 1000 ਰੁਪਈਆ ਮੈਂ ਤੁਹਾਡੇ ਖਾਤੇ 'ਚ ਪਾ ਦੂੰ। ਮੈਂ ਹਿਸਾਬ ਲਾ ਰਿਹਾ ਸੀਗਾ, ਕੱਲੇ ਕੱਲੀ ਜਿਹੜੀ ਮੇਰੀ ਮਾਂ ਧੀ ਇੱਥੇ ਬੈਠੀ ਹੈ, 26,000 ਦੀ ਕੱਲੇ ਕੱਲੇ ਦੀ ਦੇਣਦਾਰੀ। ਔਰ ਜਿਸ ਘਰ 'ਚ ਦਾਦੀ ਮਾਂ ਬੈਠੀ ਹੈ, ਮਾਤਾ ਬੈਠੀ ਹੈ, ਨੌਰਾਣੀ ਬੈਠੀ ਹੈ, ਬੇਟੀ ਬੈਠੀ ਹੈ, ਤੇ ਲਾਓ ਹਿਸਾਬ ਚਾਰ ਜੀਆਂ ਦਾ ਕਿੰਨਾ ਬਣਦਾ? 1,04,000 ਰੁਪਈਆ ਇੱਕ ਘਰ ਦੀ ਦੇਣਦਾਰੀ। ਤੇ ਮਾਤਾ ਜੀ ਜਦੋਂ ਆਉਣ ਤੇ ਕੀ ਕਹਿਣਾ? ਸਾਡਾ ਹੱਕ ਇੱਥੇ ਰੱਖ, ਨਹੀਂ ਤਾਂ ਕੀ ਕਰਨਾ ਆਪਾਂ, ਇਹਨੂੰ ਬੁਲਾ ਲਿਓ। ਇਹ ਦੱਸ, ਤੇਰਾ ਨਾਂ ਕੀ ਆ? ਅਵਿਜੋਤ ਸਿੰਘ। ਇਹਨੇ ਤੁਹਾਨੂੰ ਦੱਸ ਦੇਣਾ ਕਿ ਝਾੜੂ ਭਾਈ ਗੰਦ 'ਚ ਪਾਉਣ ਲਈ ਨਹੀਂ, ਝਾੜੂ ਫੇਰਨ ਲਈ ਆ ਤੇ ਗੰਦ ਕੱਢਣ ਲਈ। ਕਹਿੰਦੇ 2500 ਪੈਨਸ਼ਨ ਹੋ ਜੂ, ਕਈਆਂ ਦੀ ਪੈਨਸ਼ਨ ਕੱਟੀ ਗਈ। ਕਹਿੰਦੇ ਸਨ ਕਿ ਅਸੀਂ ਬੇਰੋਜ਼ਗਾਰੀ ਭੱਤੇ ਤੋਂ ਬਾਅਦ ਪੈਨਸ਼ਨ ਤੇ ਫਿਰ ਅਗਲੀ ਗੱਲ ਕਰਦੇ ਹਾਂ 51,000 ਸ਼ਗਨ ਸਕੀਮ। ਆ ਦੱਸੋ ਕਿੰਨੀਆਂ ਬੇਟੀਆਂ ਇੱਥੇ ਵਿਆਹੀਆਂ ਗਈਆਂ ਆਪਣੇ ਪਿੰਡੋਂ? ਜੇ ਇੱਕ ਨੂੰ 2.5 ਸਾਲ 'ਚ ਪੰਜਾਬ 'ਚ ਕਿਤੇ ਚੈੱਕ ਦਿੱਤਾ ਹੋਵੇ ਸ਼ਗਨ ਸਕੀਮ, ਤੁਸੀਂ ਪਿੰਡ ਛੱਡੋ, ਪੰਜਾਬ 'ਚ ਨਹੀਂ ਮਿਲਿਆ। ਔਰ ਵੱਡੀ ਗੱਲ, ਜਿੰਨੀਆਂ ਬਾਦਲ ਸਾਹਿਬ ਵੱਲੋਂ ਸ਼ੁਰੂ ਕੀਤੀਆਂ ਸਕੀਮਾਂ ਅੱਜ ਇੱਕ ਇੱਕ ਕਰਕੇ ਬੰਦ ਕਰ ਰਹੇ। ਸਾਡੇ ਵੇਲੇ ਇੱਥੇ ਟਰੱਕ ਦੇ ਟਰੱਕ ਉਤਰਦੇ ਸਨ, 30 ਕਿਲੋ ਕਣਕ ਤੇ ਦਾਲਾਂ ਮਿਲਦੀਆਂ ਸਨ। ਦੱਸ ਦਿਓ, ਮਿਲਦੀ ਸੀ ਕਿ ਨਹੀਂ ਮਿਲਦੀ? ਅੱਜ ਦੇ ਹਾਲਾਤ ਕੀ ਬਣ ਗਏ ਆ? ਜਿਹੜੇ ਕਹਿੰਦੇ ਸੀ ਦੁੱਗਣੇ ਤਿੱਗਣੇ ਕਰਾਂਗੇ, ਕਈਆਂ ਦੇ ਕਾਰਡ ਕੱਟਤੇ, ਤੇ ਜੇ ਹੁਣ ਆਉਂਦੀ ਆ ਤੇ 5 ਕਿਲੋ ਆਉਂਦੀ ਆ, ਉਹ ਵੀ ਇਹੋ ਜਿਹੀ ਆਉਂਦੀ ਹੈ ਜਿਹੜੀ ਖਾਣ ਜੋਗੀ ਨਹੀਂ। ਮੇਰੇ ਵੀਰੋ, ਇਹ ਬਦਲਾਵ ਨਹੀਂ, ਇਹ ਧੋਖਾ।